ਡੱਲੇਵਾਲ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ, ਜੋ ਕਿ ਖਨੌਰੀ ਬਾਰਡਰ ਦੇ ਉੱਤੇ ਭੁੱਖ ਹੜਤਾਲ ਤੇ ਬੈਠੇ ਨੇ। ਅੱਜ ਸੱਤਵੇਂ ਦਿਨ ਦੇ ਵਿੱਚ ਪਹੁੰਚ ਚੁੱਕਿਆ ਮਰਨ ਵਰਤ, ਤਾਂ ਜਿਸ ਦੇ ਚੱਲਦਿਆਂ ਡੱਲੇਵਾਲ ਦੀ ਸਿਹਤ ਵਿਗੜਦੀ ਹੋਈ ਨਜ਼ਰ ਆ ਰਹੀ ਆ। ਬੀਪੀ ਤੇ ਸ਼ੂਗਰ ਲੈਵਲ ਕਾਫੀ ਜ਼ਿਆਦਾ ਘਟ ਚੁੱਕਿਆ। ਡਾਕਟਰਾਂ ਦੇ ਵੱਲੋਂ ਸਮੇਂ-ਸਮੇਂ ਸਿਰ ਚੈਕਿੰਗ ਕੀਤੀ ਜਾ ਰਹੀ ਆ। ਬਲੱਡ ਸੈਂਪਲ ਲੈ ਕੇ ਰਿਪੋਰਟਾਂ ਦੇ ਲਈ ਵੀ ਭੇਜ ਦਿੱਤੇ ਗਏ ਨੇ, ਟੈਸਟਾਂ ਦੇ ਲਈ ਭੇਜ ਦਿੱਤੇ ਗਏ ਨੇ। ਰਿਪੋਰਟਾਂ ਆਉਣ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਆਖਰ ਹੋਰ ਕਿਹੜੀ-ਕਿਹੜੀ ਸਮੱਸਿਆਵਾਂ ਜਗਜੀਤ ਸਿੰਘ ਡੱਲੇਵਾਲ ਨੂੰ ਆ ਰਹੀਆਂ ਨੇ। ਡਾਕਟਰ ਕੀ ਕਹਿ ਰਹੇ ਨੇ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਨੂੰ ਲੈ ਕੇ, ਇੱਕ ਵਾਰ ਤੁਹਾਨੂੰ ਉਹਨਾਂ ਦੀ ਜ਼ੁਬਾਨ।
ਨਾਮ Amritpal Singh, as a spokesman person Five River Heart Association, doctor Swaiman Singh ji. ਅੱਜ ਜਿਹੜੇ ਸਾਡੇ ਡਾਕਟਰਸ ਵੱਲੋਂ ਚੈੱਕਅਪ ਕੀਤਾ ਗਿਆ ਹੈ ਪ੍ਰਧਾਨ ਜੀ ਦਾ, ਅੱਜ 2 ਦਸੰਬਰ, ਅੱਜ ਉਹਨਾਂ ਦਾ ਜਿਹੜਾ ਸ਼ੂਗਰ ਲੈਵਲ ਆ ਉਹ 80 ਆਇਆ ਹੈ। ਜਿਹੜੀ ਬੀਪੀ ਆ ਉਹ 130 ਬਾਈ 95, ਪਲਸ 92 ਆਈ ਆ। ਵੈਸੇ ਜੇ ਦੇਖੀਏ ਉਦਾਂ ਤਾਂ ਪ੍ਰਧਾਨ ਜੀ ਜਗਜੀਤ ਸਿੰਘ ਡੱਲੇਵਾਲ ਸਿੱਧੂਪੁਰ ਦੇ ਜਿਹੜੇ ਮਰਨ ਵਰਤ ਤੇ ਬੈਠੇ ਹੋਏ ਆ ਖਨੌਰੀ ਬਾਰਡਰ ਤੇ, ਵੈਸੇ ਤਾਂ ਉਹ ਪੂਰੇ ਜਜ਼ਬੇ 'ਚ ਨੇ ਗੱਲਬਾਤ ਕਰਦੇ ਆ, ਪਰ ਐਜ਼ ਅ ਮੈਡੀਕਲ ਟੀਮ ਸਾਡੀ, ਅਸੀਂ ਪਹਿਲੇ ਦਿਨ ਤੋਂ ਉਹਨਾਂ ਨੂੰ ਚੈੱਕਅਪ ਕਰ ਰਹੇ ਆ। ਅਸੀਂ ਥੋੜਾ ਜਿਹਾ ਉਹਨਾਂ ਦੀ ਸਿਹਤ ਨੂੰ ਲੈ ਕੇ ਚਿੰਤਾ ਦੇ ਵਿੱਚ ਆ, ਕਿਉਂਕਿ ਜਦੋਂ ਦੇਖਿਆ ਇਸੇ ਕਾਰਨ ਅਸੀਂ ਅੱਜ ਉਹਨਾਂ ਦੇ ਕੁਝ ਬਲੱਡ ਸੈਂਪਲ ਲੈ ਕੇ ਟੈਸਟ ਭੇਜੇ ਆ, ਜਿਹੜੇ ਕਿ ਆਪਾਂ ਨੂੰ 6-7 ਵਜੇ ਤੱਕ ਮਿਲ ਜਾਣਗੇ। ਬਟ ਫਿਰ ਵੀ ਜਿੰਨੀ ਵੀ ਸਾਡੀ ਡਾਕਟਰ ਸਵੈਮਾਨ ਜੀ ਦੀ ਜਿਹੜੀ ਟੀਮ ਆ, ਮੈਡੀਕਲ ਟੀਮ ਆ, ਅਸੀਂ ਉਹਨਾਂ ਨੂੰ ਦਿਨ ਬਾਏ ਦਿਨ ਚੈੱਕ ਕਰ ਰਹੇ ਆ। Weight ਬਹੁਤ ਜ਼ਿਆਦਾ ਲੂਜ਼ ਹੋ ਰਿਹਾ ਹੈ, ਵੀਕਨੈਸ ਬਹੁਤ ਜ਼ਿਆਦਾ ਹੈ। ਉੱਦਾਂ ਪ੍ਰਧਾਨ ਜੀ ਪੂਰੇ ਜਜ਼ਬੇ ਦੇ ਵਿੱਚ ਨੇ, ਕਾਇਮ ਨੇ, ਚੜ੍ਹਦੀ ਕਲਾ 'ਚ ਨੇ, ਪਰ ਐਜ਼ ਅ ਮੈਡੀਕਲ ਦੇਖੀਏ ਤਾਂ ਸਾਨੂੰ ਉਹਨਾਂ ਦੀ ਸਿਹਤ ਦੀ ਕਾਫੀ ਚਿੰਤਾ ਹੈ। ਸੋ ਇਹੀ ਅਪੀਲ ਕਰਦੇ ਆ ਲੋਕਾਂ ਨੂੰ ਵੀ ਵੀ ਵੱਧ ਤੋਂ ਵੱਧ ਖਨੌਰੀ ਬਾਰਡਰ ਤੇ। ਨਾਮ Amritpal Singh, as a spokesman person Five River Heart Association, doctor Swaiman Singh ji. ਅੱਜ ਜਿਹੜੇ ਸਾਡੇ ਡਾਕਟਰਸ ਵੱਲੋਂ ਚੈੱਕਅਪ ਕੀਤਾ ਗਿਆ ਹੈ ਪ੍ਰਧਾਨ ਜੀ ਦਾ, ਅੱਜ 2 ਦਸੰਬਰ, ਅੱਜ ਉਹਨਾਂ ਦਾ ਜਿਹੜਾ ਸ਼ੂਗਰ ਲੈਵਲ ਆ ਉਹ 80 ਆਇਆ ਹੈ। ਜਿਹੜੀ ਬੀਪੀ ਆ ਉਹ 130 ਬਾਈ 95, ਪਲਸ 92 ਆਈ ਆ। ਵੈਸੇ ਜੇ ਦੇਖੀਏ ਉਦਾਂ ਤਾਂ ਪ੍ਰਧਾਨ ਜੀ ਜਗਜੀਤ ਸਿੰਘ ਡੱਲੇਵਾਲ ਸਿੱਧੂਪੁਰ ਦੇ ਜਿਹੜੇ ਮਰਨ ਵਰਤ ਤੇ ਬੈਠੇ ਹੋਏ ਆ ਖਨੌਰੀ ਬਾਰਡਰ ਤੇ, ਵੈਸੇ ਤਾਂ ਉਹ ਪੂਰੇ ਜਜ਼ਬੇ 'ਚ ਨੇ ਗੱਲਬਾਤ ਕਰਦੇ ਆ, ਪਰ ਐਜ਼ ਅ ਮੈਡੀਕਲ ਟੀਮ ਸਾਡੀ, ਅਸੀਂ ਪਹਿਲੇ ਦਿਨ ਤੋਂ ਉਹਨਾਂ ਨੂੰ ਚੈੱਕਅਪ ਕਰ ਰਹੇ ਆ। ਅਸੀਂ ਥੋੜਾ ਜਿਹਾ ਉਹਨਾਂ ਦੀ ਸਿਹਤ ਨੂੰ ਲੈ ਕੇ ਚਿੰਤਾ ਦੇ ਵਿੱਚ ਆ, ਕਿਉਂਕਿ ਜਦੋਂ ਦੇਖਿਆ ਇਸੇ ਕਾਰਨ ਅਸੀਂ ਅੱਜ ਉਹਨਾਂ ਦੇ ਕੁਝ ਬਲੱਡ ਸੈਂਪਲ ਲੈ ਕੇ ਟੈਸਟ ਭੇਜੇ ਆ, ਜਿਹੜੇ ਕਿ ਆਪਾਂ ਨੂੰ 6-7 ਵਜੇ ਤੱਕ ਮਿਲ ਜਾਣਗੇ। ਬਟ ਫਿਰ ਵੀ ਜਿੰਨੀ ਵੀ ਸਾਡੀ ਡਾਕਟਰ ਸਵੈਮਾਨ ਜੀ ਦੀ ਜਿਹੜੀ ਟੀਮ ਆ, ਮੈਡੀਕਲ ਟੀਮ ਆ, ਅਸੀਂ ਉਹਨਾਂ ਨੂੰ ਦਿਨ ਬਾਏ ਦਿਨ ਚੈੱਕ ਕਰ ਰਹੇ ਆ। Weight ਬਹੁਤ ਜ਼ਿਆਦਾ ਲੂਜ਼ ਹੋ ਰਿਹਾ ਹੈ, ਵੀਕਨੈਸ ਬਹੁਤ ਜ਼ਿਆਦਾ ਹੈ। ਉੱਦਾਂ ਪ੍ਰਧਾਨ ਜੀ ਪੂਰੇ ਜਜ਼ਬੇ ਦੇ ਵਿੱਚ ਨੇ, ਕਾਇਮ ਨੇ, ਚੜ੍ਹਦੀ ਕਲਾ 'ਚ ਨੇ, ਪਰ ਐਜ਼ ਅ ਮੈਡੀਕਲ ਦੇਖੀਏ ਤਾਂ ਸਾਨੂੰ ਉਹਨਾਂ ਦੀ ਸਿਹਤ ਦੀ ਕਾਫੀ ਚਿੰਤਾ ਹੈ। ਸੋ ਇਹੀ ਅਪੀਲ ਕਰਦੇ ਆ ਲੋਕਾਂ ਨੂੰ ਵੀ ਵੀ ਵੱਧ ਤੋਂ ਵੱਧ ਖਨੌਰੀ ਬਾਰਡਰ ਤੇ ਪਹੁੰਚੋ, ਜੁੜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਮ Amritpal Singh, as a spokesman person Five River Heart Association, doctor Swaiman Singh ji. ਅੱਜ ਜਿਹੜੇ ਸਾਡੇ ਡਾਕਟਰਸ ਵੱਲੋਂ ਚੈੱਕਅਪ ਕੀਤਾ ਗਿਆ ਹੈ ਪ੍ਰਧਾਨ ਜੀ ਦਾ, ਅੱਜ 2 ਦਸੰਬਰ, ਅੱਜ ਉਹਨਾਂ ਦਾ ਜਿਹੜਾ ਸ਼ੂਗਰ ਲੈਵਲ ਆ ਉਹ 80 ਆਇਆ ਹੈ।
ਜਿਹੜੀ ਬੀਪੀ ਆ ਉਹ 130 ਬਾਈ 95, ਪਲਸ 92 ਆਈ ਆ। ਵੈਸੇ ਜੇ ਦੇਖੀਏ ਉਦਾਂ ਤਾਂ ਪ੍ਰਧਾਨ ਜੀ ਜਗਜੀਤ ਸਿੰਘ ਡੱਲੇਵਾਲ ਸਿੱਧੂਪੁਰ ਦੇ ਜਿਹੜੇ ਮਰਨ ਵਰਤ ਤੇ ਬੈਠੇ ਹੋਏ ਆ ਖਨੌਰੀ ਬਾਰਡਰ ਤੇ, ਵੈਸੇ ਤਾਂ ਉਹ ਪੂਰੇ ਜਜ਼ਬੇ 'ਚ ਨੇ, ਗੱਲਬਾਤ ਕਰਦੇ ਆ, ਪਰ ਐਜ਼ ਅ ਮੈਡੀਕਲ ਟੀਮ ਸਾਡੀ, ਅਸੀਂ ਪਹਿਲੇ ਦਿਨ ਤੋਂ ਉਹਨਾਂ ਨੂੰ ਚੈੱਕਅਪ ਕਰ ਰਹੇ ਆ। ਅਸੀਂ ਥੋੜਾ ਜਿਹਾ ਉਹਨਾਂ ਦੀ ਸਿਹਤ ਨੂੰ ਲੈ ਕੇ ਚਿੰਤਾ ਦੇ ਵਿੱਚ ਆ, ਕਿਉਂਕਿ ਜਦੋਂ ਦੇਖਿਆ ਇਸੇ ਕਾਰਨ ਅਸੀਂ ਅੱਜ ਉਹਨਾਂ ਦੇ ਕੁਝ ਬਲੱਡ ਸੈਂਪਲ ਲੈ ਕੇ ਟੈਸਟ ਭੇਜੇ ਆ, ਜਿਹੜੇ ਕਿ ਆਪਾਂ ਨੂੰ 6-7 ਵਜੇ ਤੱਕ ਮਿਲ ਜਾਣਗੇ। ਬਟ ਫਿਰ ਵੀ ਜਿੰਨੀ ਵੀ ਸਾਡੀ ਡਾਕਟਰ ਸਾਹਿਬਾਨ ਜੀ ਦੀ ਜਿਹੜੀ ਟੀਮ ਆ, ਮੈਡੀਕਲ ਟੀਮ ਆ, ਅਸੀਂ ਉਹਨਾਂ ਨੂੰ ਦਿਨ ਬਾਏ ਦਿਨ ਚੈੱਕ ਕਰ ਰਹੇ ਆ। Weight ਬਹੁਤ ਜ਼ਿਆਦਾ ਲੂਜ਼ ਹੋ ਰਿਹਾ ਹੈ, ਵੀਕਨੈਸ ਬਹੁਤ ਜ਼ਿਆਦਾ ਹੈ। ਉੱਦਾਂ ਪ੍ਰਧਾਨ ਜੀ ਪੂਰੇ ਜਜ਼ਬੇ ਦੇ ਵਿੱਚ ਨੇ, ਕਾਇਮ ਨੇ, ਚੜ੍ਹਦੀ ਕਲਾ 'ਚ ਨੇ, ਪਰ ਐਜ਼ ਅ ਮੈਡੀਕਲ ਦੇਖੀਏ ਤਾਂ ਸਾਨੂੰ ਉਹਨਾਂ ਦੀ ਸਿਹਤ ਦੀ ਕਾਫੀ ਚਿੰਤਾ ਹੈ। ਸੋ ਇਹੀ ਅਪੀਲ ਕਰਦੇ ਆ ਲੋਕਾਂ ਨੂੰ ਵੀ ਵੀ ਵੱਧ ਤੋਂ ਵੱਧ ਖਨੌਰੀ ਬਾਰਡਰ ਤੇ ਪਹੁੰਚੋ, ਜੁੜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਸੁਣਿਆ ਡਾਕਟਰ ਦੀ ਜ਼ੁਬਾਨੀ ਤੇ ਡਾਕਟਰ ਦੇ ਵੱਲੋਂ ਕਿਹਾ ਗਿਆ ਕਿ ਬਲੱਡ ਸੈਂਪਲ ਭੇਜੇ ਜਾ ਚੁੱਕੇ ਨੇ, ਰਿਪੋਰਟਾਂ ਆਉਣ ਤੋਂ ਬਾਅਦ ਹੀ ਹੋਰ ਸਿਹਤ ਦੇ ਵਿੱਚ ਕੀ ਸਮੱਸਿਆਵਾਂ ਨੇ, ਕੀ ਪ੍ਰੋਬਲਮਸ ਨੇ, ਉਹਨਾਂ ਦੇ ਬਾਰੇ ਪਤਾ ਲੱਗੇਗਾ। ਪਰ ਜੋ ਉਹਨਾਂ ਦੇ ਇਰਾਦੇ ਨੇ ਉਹ ਪੱਕੇ ਨੇ, ਉਹਨਾਂ ਦੇ ਹੌਸਲੇ ਨੇ ਉਹ ਦ੍ਰਿੜ ਨੇ। ਤੇ ਦੂਜੇ ਪਾਸੇ ਪਰ ਜਿਉਂ ਸਿਹਤ ਦੇਖੀ ਜਾਵੇ, ਸਿਹਤ ਦੇ ਵਿੱਚ ਲਗਾਤਾਰ ਉਹਨਾਂ ਦੀਆਂ ਸਮੱਸਿਆ ਆਉਣੀਆਂ ਸ਼ੁਰੂ ਹੋ ਚੁੱਕੀਆਂ ਨੇ। ਸ਼ੂਗਰ ਲੈਵਲ ਘਟ ਚੁੱਕਿਆ, ਬੀਪੀ ਵੀ ਕਾਫੀ ਜ਼ਿਆਦਾ ਡਾਊਨ ਹੈ। ਪਰ ਦੂਜੇ ਪਾਸੇ ਜੇਕਰ ਸਰਕਾਰਾਂ ਦੀ ਗੱਲ ਕੀਤੀ ਜਾਵੇ ਤੇ ਕੇਂਦਰ ਸਰਕਾਰ ਦੇ ਖਿਲਾਫ ਜੋ ਧਰਨਾ ਲੱਗਿਆ, ਕੇਂਦਰ ਸਰਕਾਰ ਦੇ ਕੰਨੀ ਜੂੰ ਸਰਕਦੀ ਹੋਈ ਨਜ਼ਰ ਨਹੀਂ ਆ ਰਹੀ। ਹਾਲਾਂਕਿ ਹੁਣ ਕੇਂਦਰ ਦੇ ਰਾਜ ਮੰਤਰੀ ਰਵਨੀਤ ਬਿੱਟੂ ਕਹਿ ਰਹੇ ਨੇ ਕਿ ਕਿਸਾਨਾਂ ਦੀਆਂ ਗੱਲਾਂ ਸੁਣਨੀਆਂ ਚਾਹੀਦੀਆਂ ਨੇ, ਸੈਸ਼ਨ ਚੱਲ ਰਿਹਾ ਪਾਰਲੀਮੈਂਟ ਦਾ, ਉਸ ਦੇ ਵਿੱਚ ਮੁੱਦਾ ਚੱਕਣਾ ਚਾਹੀਦਾ ਆ ਤਾਂ ਕਿ ਕਿਸਾਨਾਂ ਦੀਆਂ ਮੁਸ਼ਕਿਲਾਂ ਦਾ ਹੱਲ ਹੋ ਸਕੇ। ਪਰ ਹੁਣ ਕਿਸਾਨ ਜਿਹੜੇ ਨੇ 6 ਤਰੀਕ ਨੂੰ ਦਿੱਲੀ ਕੂਚ ਦਾ ਐਲਾਨ ਕਰ ਚੁੱਕੇ। ਇਧਰ ਖਨੌਰੀ ਬਾਰਡਰ ਦੇ ਉੱਤੇ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਦੇ ਉੱਤੇ ਬੈਠੇ ਨੇ, ਤਾਂ ਕੀ ਇਸ ਦੇ ਨਾਲ ਕਿਸਾਨਾਂ ਦੀਆਂ ਮੁਸ਼ਕਿਲਾਂ ਦਾ ਕੋਈ ਹੱਲ ਨਿਕਲੇਗਾ? ਕੀ ਕੇਂਦਰ ਸਰਕਾਰ ਕਿਸਾਨਾਂ ਵੱਲ ਕੋਈ ਧਿਆਨ ਦੇਵੇਗੀ? ਕਿ ਕੇਂਦਰ ਸਰਕਾਰ ਜਾਂ ਦੇਸ਼ ਦੇ ਪ੍ਰਧਾਨ ਮੰਤਰੀ ਜਿਵੇਂ ਪਹਿਲਾਂ ਉਹਨਾਂ ਦੇ ਵੱਲੋਂ ਖੇਤੀ ਕਾਨੂੰਨ ਰੱਦ ਕਰਨ ਦਾ ਐਲਾਨ ਕਰ ਦਿੱਤਾ ਸੀ, ਇਸੇ ਤਰੀਕੇ ਦੇ ਨਾਲ ਐਮਐਸਪੀ ਦਾ ਗਰੰਟੀ ਕਾਨੂੰਨ ਬਣਾਉਣ ਦੇ ਲਈ ਕੋਈ ਵਿਚਾਰ ਵਟਾਂਦਰਾ ਕਰੇਗੀ? ਆਉਣ ਵਾਲਾ ਸਮਾਂ।